ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਗਰਮੀਆਂ ਵਾਲੇ ਲੱਡੂ ਬਣਾਈਏ। ਲਓ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਦੋ ਕੌਲੀਆਂ ਆਪਾਂ ਭੁੱਜੇ ਹੋਏ ਛੋਲਿਆਂ ਦੀਆਂ ਲੈ ਲੈਣੀਆਂ। ਇੱਕ ਕੌਲੀ ਫੂਲ ਮਖਾਣਿਆਂ ਦੀ ਲਈ ਆ ਅਸੀਂ, ਇੱਕ ਕੌਲੀ ਸ਼ੱਕਰ ਦੀ ਲਈ ਆ ਤੇ ਅੱਧੀ ਕੌਲੀ ਅਸੀਂ ਘਿਓ ਦੀ ਲਈ ਆ। ਤੇ ਕੁਛ ਸਾਡੇ ਕੋਲੇ ਅਸੀਂ ਕੰਡੈਂਸ ਮਿਲਕ ਬਣਾਇਆ ਸੀਗਾ। ਜੇ ਤੁਸੀਂ ਖੋਏ ਦਾ ਟੇਸਟ ਦੇਣਾ ਵਾ ਤਾਂ ਤੁਸੀਂ ਉਹ ਵੀ ਪਾ ਸਕਦੇ ਆ। ਇਹਦੀ ਮੈਂ ਵੀਡੀਓ ਤੁਹਾਨੂੰ ਇਹਦੇ ਤੇ ਪਾਉਂਗੀ, ਮਤਲਬ ਕਿ YouTube ਤੇ, TikTok ਤੇ ਤੇ Instagram ਤੇ, Facebook ਤੇ, ਸਾਰਿਆਂ ਤੇ ਹੋਊਗੀ ਤੇ ਇਹ ਮੈਂ ਤੁਹਾਨੂੰ ਦੱਸ ਦੂੰਗੀ। ਤੇ ਥੋੜ੍ਹੇ ਜਿਹੇ ਅਸੀਂ ਜਿੱਦਾਂ ਪੰਪਕਿਨ ਸੀਡ ਹੁੰਦੇ ਆ, ਜਿਵੇਂ ਖਰਬੂਜੇ ਦੇ ਵਿੱਚ ਚਾਰੇ ਮਗਜ਼ ਕਹਿ ਲਓ, ਇਹ ਚਾਰੇ ਮਗਜ਼ਾਂ ਦੀ, ਕਿਉਂਕਿ ਗਰਮੀਆਂ ਦੇ ਵਿੱਚ ਜ਼ਿਆਦਾ ਖਾਧੇ ਜਾਂਦੇ ਆ ਇਹ, ਤੇ ਇਸ ਕਰਕੇ ਅਸੀਂ ਥੋੜ੍ਹਾ ਜਿਹਾ ਪਾਊਡਰ ਸਾਡੇ ਕੋਲ ਪੰਪਕਿਨ ਸੀਡ ਜਿਹੜੇ ਵਿੱਚੋਂ ਕੱਢਣ ਵਾਲੇ ਸੀਗੇ ਉਹ ਸੀਗੇ ਮਿਲ ਕੇ, ਤੇ ਉਹਨਾਂ ਨੂੰ ਅਸੀਂ ਫਾਈਨ ਪਾਊਡਰ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਾਂ ਸ਼ੱਕਰ ਲੈਣੀ ਆ। ਸ਼ੱਕਰ ਨੂੰ ਤੁਸੀਂ ਇੱਕ ਕੌਲੀ ਸ਼ੱਕਰ ਲੈ ਲਈ ਆ। ਇੱਕ ਕੌਲੀ ਸ਼ੱਕਰ ਲੈ ਕੇ ਤੇ ਅੱਧੀ ਕੌਲੀ ਤੁਸੀਂ ਪਾਣੀ ਦੀ ਲੈਣੀ ਆ, ਜਿਹਦੇ ਵਿੱਚ ਸ਼ੱਕਰ ਭਿੱਜ ਜਾਵੇ ਬਸ। ਜੇ ਆਪਾਂ ਨੂੰ ਥੋੜ੍ਹਾ ਲੱਗਿਆ ਤਾਂ ਆਪਾਂ ਹੋਰ ਪਾ ਲਾਂਗੇ। ਆਪਾਂ ਸ਼ੱਕਰ ਨੂੰ ਸਿਰਫ ਭਿਉਣਾ ਹੀ ਆ ਇਹਦੇ ਵਿੱਚ, ਪਾਣੀ ਵਿੱਚ ਭਿਉਂ ਕੇ ਰੱਖਣੀ ਆ ਤਾਂ ਕਿ ਨਾਲ ਤਾਂ ਉਹ ਮਤਲਬ ਵਧੀਆ ਪੇਸਟ ਜਿਹਾ ਬਣ ਜਾਊਗਾ, ਵਧੀਆ ਬਣ ਜਾਊਗਾ, ਮਤਲਬ ਕਿ ਘੋਲ ਜਿਹਾ, ਤਾਂ ਕਿ ਨਾਲੇ ਉਹਦੀ ਸਤੀਰ ਠੰਡੀ ਹੋ ਜਾਊਗੀ। ਪਾਣੀ ਵਿੱਚ ਭਿੱਜੀ ਹੋਈ, ਜਦੋਂ ਆਪਾਂ ਡਰਾਈ ਫਰੂਟ ਨੂੰ ਪਾਣੀ ਵਿੱਚ ਭਿਉਂ ਕੇ ਰੱਖਦੇ ਹਾਂ ਜਾਂ ਕਿਸੇ ਵੀ ਚੀਜ਼ ਨੂੰ ਪਾਣੀ ਵਿੱਚ ਭਿਉਂ ਕੇ ਰੱਖਦੇ ਹਾਂ ਜਾਂ ਆਪਾਂ ਦਾਲ ਨੂੰ ਪਹਿਲਾਂ ਰੱਖਦੇ ਹਾਂ, ਤਾਂ ਉਹਦਾ ਨਿਊਟ੍ਰੀਸ਼ਨ ਵੈਲਿਊ ਵੱਧ ਜਾਂਦੀ ਹੈ। ਅੱਛਾ, ਅੱਧੀ ਕੌਲੀ ਦੀ ਆਪਾਂ ਨੂੰ ਜ਼ਰੂਰਤ ਆ ਜੀ ਪਾਉਣ ਦੀ ਸ਼ੱਕਰ ਨੂੰ, ਤੇ ਅਸੀਂ ਸ਼ੱਕਰ ਨੂੰ ਅੱਡ ਭਿਉਂ ਕੇ ਰੱਖ ਦਿੱਤਾ ਵਾ। ਤੁਸੀਂ ਜਦੋਂ ਵੀ ਫੂਲ ਮਖਾਣਿਆਂ ਦੇ ਇੱਦਾਂ ਬਣਾਉਣੇ ਆ ਜਾਂ ਛੋਲਿਆਂ ਦੀ ਕੁਛ ਵੀ ਕੋਈ ਪਿੰਨੀਆਂ ਵਗੈਰਾ ਬਣਾਉਣੀਆਂ, ਜੇ ਤੁਸੀਂ ਸ਼ੱਕਰ ਪਾਉਣੀ ਆ ਗਰਮੀਆਂ ਦੇ ਵਿੱਚ, ਤਾਂ ਉਹਨੂੰ ਤੁਸੀਂ ਸਭ ਤੋਂ ਪਹਿਲਾਂ ਭਿਉਂ ਕੇ ਰੱਖ ਦਿਓ। ਉਹਨੂੰ ਅੱਧਾ ਘੰਟਾ ਜਾਂ ਦਸ ਜਾਂ ਪੰਦਰਾਂ ਮਿੰਟ ਪਹਿਲਾਂ ਭਿਉਂ ਕੇ ਰੱਖ ਦਿਓ। ਆਪਾਂ ਸ਼ੱਕਰ ਨੂੰ ਹੁਣ ਪਾਸੇ ਕਰਕੇ ਭਿਉਂ ਕੇ ਰੱਖ ਦਿੱਤਾ, ਜਦ ਤੱਕ ਆਪਾਂ ਬਾਕੀ ਕੰਮ ਆਪਣਾ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਫੂਲ ਮਖਾਣਿਆਂ ਨੂੰ ਰੋਸਟ ਕਰਦੇ ਹਾਂ। ਇਹਨਾਂ ਨੂੰ ਬਿਨਾਂ ਘਿਓ ਤੋਂ ਰੋਸਟ ਕਰਨਾ ਵਾ ਤਾਂ ਕਿ ਆਪਾਂ ਇਹਨਾਂ ਦਾ ਫਾਈਨ ਪਾਊਡਰ ਬਣਾਉਣਾ। ਲਓ ਜੀ, ਅਸੀਂ ਫੂਲ ਮਖਾਣੇ ਲੈ ਲਏ ਆ। ਇਹ ਕੈਲਸ਼ੀਅਮ ਭਰਪੂਰ ਹੁੰਦੇ ਆ ਤੇ ਬਹੁਤ ਨਾ ਤਾਂ ਇਹਨਾਂ ਦੀ ਸਤੀਰ ਗਰਮ ਹੁੰਦੀ ਆ ਤੇ ਨਾ ਠੰਡੀ ਹੁੰਦੀ ਆ। ਇਹ ਗਰਮੀਆਂ 'ਚ ਵੀ ਵਰਤੇ ਜਾਂਦੇ ਆ ਤੇ ਸਰਦੀਆਂ ਵਿੱਚ ਵੀ ਵਰਤੇ ਜਾਂਦੇ ਆ। ਇਹ ਆਪਣੇ ਲੱਡੂ ਕੈਲਸ਼ੀਅਮ ਤੇ ਆਇਰਨ ਭਰਪੂਰ ਹੋਣਗੇ, ਕਿਉਂਕਿ ਸ਼ੱਕਰ ਵਿੱਚ ਵੀ ਆਇਰਨ ਹੁੰਦੀ ਆ ਤੇ ਭੁੱਜੇ ਹੋਏ ਛੋਲੇ, ਕਾਲੇ ਛੋਲੇ ਭੁੱਜੇ ਹੋਇਆਂ ਦੇ ਵਿੱਚ ਵੀ ਆਇਰਨ ਹੁੰਦੀ ਆ। ਅੱਗੇ ਜਿਹੜੇ ਆਪਾਂ ਪੋਣਿਆਂ ਦੇ ਵਿੱਚ ਛੋਲੇ ਬਣਾ ਕੇ ਲੈ ਕੇ ਆਉਂਦੇ ਹੁੰਦੇ ਸੀ, ਹੁਣ ਉਹ ਪੈਕਟਾਂ ਵਿੱਚ ਆ ਗਏ ਆ। ਚਲੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਰੋਸਟ ਕਰਦੇ ਹਾਂ।
ਜੇ ਛੋਲੇ ਤਾਂ ਪਹਿਲੇ ਭੁੱਜੇ ਹੋਏ ਹੁੰਦੇ ਆ, ਇਹਨਾਂ ਨੂੰ ਰੋਸਟ ਕਰਨ ਦੀ ਲੋੜ ਨਹੀਂ। ਜੇ ਤੁਹਾਨੂੰ ਲੱਗਦਾ ਕਿ ਥੋੜ੍ਹਾ ਸਿੱਲਾ ਪਾਣਾ ਤੇ ਇਹਦਾ ਪਾਊਡਰ ਫਾਈਨ ਕਰਨਾ ਵਾ, ਤੇ ਥੋੜ੍ਹਾ ਜਿਹਾ ਸੇਕ ਲਵਾ ਲਿਓ ਇਹਨਾਂ ਨੂੰ, ਮਤਲਬ ਜਿੱਦਾਂ ਇਹਨਾਂ ਦਾ ਥੋੜ੍ਹਾ ਜਿਹਾ ਸਿੱਲਾਪਣ ਦੂਰ ਕਰ ਲਿਓ। ਇੱਕ ਮਿੰਟ ਦੇ ਲਈ ਇਹਨੂੰ ਕੜਾਹੀ ਦੇ ਵਿੱਚ ਭੁੰਨਣਾ ਵਾ। ਫੂਲ ਮਖਾਣਿਆਂ ਨੂੰ ਤਾਂ ਆਪਾਂ ਨੂੰ ਦੋ ਤਿੰਨ ਮਿੰਟ ਲੱਗ ਜਾਂਦੇ ਆ ਭੁੰਨਣ ਨੂੰ, ਜਦੋਂ ਆਪਾਂ ਬਿਨਾਂ ਘਿਓ ਤੋਂ ਭੁੰਨਣੇ ਆ। ਬਿਨਾਂ ਘਿਓ ਤੋਂ ਤੁਸੀਂ ਇਹਨੂੰ ਜੇ ਛੋਲੇ ਆ, ਜੇ ਇਹਦਾ ਮਾੜਾ ਮੋਟਾ ਸਿੱਲਾਪਣ ਲੱਗਦਾ ਵੀ ਇਹਦਾ ਪਾਊਡਰ ਫਾਈਨ ਨਹੀਂ ਬਣਦਾ। ਬਾਕੀ ਇੱਕ ਹੋਰ ਚੀਜ਼ ਆ, ਕਈ ਮਤਲਬ ਕਿ ਛਿਲਕੇ ਨੂੰ ਨਹੀਂ ਪਸੰਦ ਕਰਦੇਗੇ ਤਾਂ ਛਿਲਕਾ ਤੁਸੀਂ ਇਹਦਾ ਉਤਾਰ ਵੀ ਸਕਦੇ ਆ। ਤੇ ਅਸੀਂ ਥੋੜ੍ਹੇ ਜਿਹੇ ਅੱਧਿਆਂ ਦੇ ਵਿੱਚ ਛਿਲਕਾ ਹੈਗਾ ਤੇ ਅੱਧਿਆਂ 'ਚ ਨਹੀਂ ਹੈਗਾ, ਤੇ ਅਸੀਂ ਉੱਦਾਂ ਹੀ ਬਣਾਉਣੇ ਆ ਛਿਲਕਾ ਸਮੇਤ ਵਾਲੇ। ਤੇ ਜੇ ਆਪਾਂ ਛੋਲਿਆਂ ਦੇ ਆਟੇ ਦਾ ਬਣਾਉਣਾ ਤੇ ਉਹਦੀ ਵੱਖਰੀ ਲੱਡੂਆਂ ਦਾ ਉਹਦੀ ਰੈਸਪੀ ਵੱਖਰੀ ਆ। ਮਤਲਬ ਕਿ ਆਪਾਂ ਕਾਲੇ ਛੋਲਿਆਂ ਨੂੰ ਪੀਸ ਕੇ ਉਹਦਾ ਆਟਾ ਬਣਾ ਕੇ ਵੀ ਆਪਾਂ ਉਹਦੇ ਲੱਡੂ ਬਣਾ ਸਕਦੇ ਹਾਂ। ਭੁੱਜੇ ਹੋਏ ਛੋਲਿਆਂ ਦੀ ਜਿਹੜੀ ਰੈਸਪੀ ਉਹ ਵੱਖਰੀ ਆ। ਜਿਹੜੇ ਛੋਲਿਆਂ ਦਾ ਆਟਾ ਵਾ, ਕਾਲੇ ਛੋਲਿਆਂ ਨੂੰ ਪੀਸ ਕੇ ਆਪਾਂ ਆਟਾ ਬਣਾਈਏ ਤਾਂ ਉਹਦੀ ਰੈਸਪੀ ਵੱਖਰੀ ਬਣਦੀ ਆ, ਕਿਉਂਕਿ ਸੇਮ ਨਹੀਂ ਬਣਦਾ ਗਾ, ਕਿਉਂਕਿ ਇਹ ਭੁੱਜੇ ਹੋਏ ਹੁੰਦੇ ਆ ਤੇ ਉਹ ਆਟਾ ਕੱਚਾ ਹੁੰਦਾ ਵਾ। ਇਹਨੂੰ ਆਪਾਂ ਨੂੰ ਘਿਓ ਦੇ ਵਿੱਚ ਭੁੰਨਣ ਦੀ ਲੋੜ ਨਹੀਂ ਹੁੰਦੀ ਇੰਨੀ, ਉਹਨਾਂ ਨੂੰ ਆਪਾਂ ਨੂੰ ਘਿਓ ਦੇ ਵਿੱਚ ਪੂਰਾ ਭੁੰਨਣਾ ਪੈਂਦਾ। ਲਓ ਜੀ, ਹੁਣ ਆਪਾਂ ਫੂਲ ਮਖਾਣੇ ਭੁੰਨਣ ਲਾਏ ਹੋਏ ਆ। ਆਪਣੇ ਫੂਲ ਮਖਾਣੇ ਭੁੱਜ ਰਹੇ ਆ, ਆਪਣੇ ਫੂਲ ਮਖਾਣੇ ਭੁੱਜ ਗਏ ਆ, ਮਤਲਬ ਰੋਸਟ ਹੋ ਗਏ ਆ। ਬਿਨਾਂ ਘਿਓ ਤੋਂ ਕਰਨੇ ਆ। ਮੈਂ ਥੋੜ੍ਹਾ ਜਿਹਾ ਇਹਨਾਂ ਨੂੰ ਉਹਦਾ ਕਰ ਲੈਣਾ ਤੇ ਹੁਣ ਆਪਾਂ ਇਹਨਾਂ ਨੂੰ ਠੰਡੇ ਹੋਣ ਦਿੰਦੇ ਆ, ਫਿਰ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਦੇ ਆ। ਤੇ ਆਪਾਂ ਥੋੜ੍ਹਾ ਜਿਹਾ ਛੋਲਿਆਂ ਨੂੰ ਸੇਕ ਲਵਾ ਲਈਏ। ਗੈਸ ਨੂੰ ਆਪਾਂ ਬੰਦ ਕਰ ਦਿੰਦੇ ਆ ਤਾਂ ਕਿ ਚੁੱਲ੍ਹਾ ਉਨਾ ਕੁ ਗਰਮ ਹੁੰਦਾ ਹੀ ਆ, ਫਰਾਈ ਪੈਨ ਗਰਮ ਆ। ਅਸੀਂ ਇੱਕ ਕੌਲੀ ਪਹਿਲਾਂ ਪਾ ਲੈਂਦੇ ਆ ਤੇ ਇੱਕ ਕੌਲੀ ਅਸੀਂ ਥੋੜ੍ਹਾ ਜਿਹਾ ਇਹਨਾਂ ਦਾ ਸਿੱਲਾਪਣ ਜੇ ਹੁੰਦਾ ਤਾਂ ਕਿ ਬਰੀਕ ਪੀਸਿਆ ਜਾਵੇ, ਤੇ ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਰੋਸਟ ਕਰ ਲਈਏ। ਅਸੀਂ ਇਹਨੂੰ ਬਾਹਲਾ ਰੋਸਟ ਕਰਨ ਦੀ ਲੋੜ ਨਹੀਂ, ਕਿਉਂਕਿ ਭੁੱਜੇ ਹੋਏ ਤਾਂ ਪਹਿਲਾਂ ਹੀ ਹੈਗੇ ਆ। ਇਹ ਸਾਰਾ ਪ੍ਰੋਸੈਸ ਬਿਨਾਂ ਘਿਓ ਤੋਂ ਹੀ ਕਰਨਾ ਵਾ। ਬਾਅਦ ਵਿੱਚ ਜਦੋਂ ਇਹਨਾਂ ਦਾ ਫਾਈਨ ਪਾਊਡਰ ਬਣ ਜੂਗਾ ਤੇ ਉਸ ਤੋਂ ਬਾਅਦ ਘਿਓ ਦੀ ਵਰਤੋਂ ਕਰਨੀ ਆ। ਪਹਿਲੇ ਸਮੇਂ ਵਿੱਚ ਤਾਂ ਇਹਨੂੰ ਜਿਹਦਾ ਛੋਲਿਆਂ ਨੂੰ ਬਣਾ ਕੇ ਲੈ ਕੇ ਆਉਣਾ, ਥੋੜ੍ਹਾ ਜਿਹਾ ਗੁੜ ਪਾ ਲੈਣਾ ਤੇ ਕੁੰਡੇ ਦੇ ਵਿੱਚ ਕੁੱਟ ਕੇ ਇਹਦੀ ਫੱਕੀ ਬਣਾਉਂਦੇ ਹੁੰਦੇ ਸੀ। ਉਹ ਵੀ ਬੱਚਿਆਂ ਨੇ ਬੜੇ ਖੁਸ਼ ਹੋ ਕੇ ਖਾਣੇ। ਲਓ ਜੀ, ਇੱਕ ਮਿੰਟ ਆਪਾਂ ਇਹਨਾਂ ਦੇ ਦਾ ਵੀ ਸਿੱਲਾਪਣ ਦੂਰ ਕਰ ਲਿਆ। ਫੂਲ ਮਖਾਣੇ ਤੇ ਭੁੱਜੇ ਹੋਏ ਛੋਲਿਆਂ ਨੂੰ ਮਤਲਬ ਕਿ ਫੂਲ ਮਖਾਣੇ ਰੋਸਟ ਕਰ ਲਿਆ ਤੇ ਭੁੱਜੇ ਹੋਏ ਛੋਲਿਆਂ ਦਾ ਥੋੜ੍ਹਾ ਜਿਹਾ ਮਤਲਬ ਕਿ ਜੇ ਸਿੱਲਾਪਣ ਦੂਰ ਕੀਤਾ ਤੇ ਫਿਰ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਿਆ। ਇਹਨਾਂ ਦਾ ਫਾਈਨ ਪੇਸਟ ਬਣਾ ਪਾਊਡਰ ਬਣਾ ਲਿਆ। ਤੇ ਆਪਾਂ ਹੁਣ ਕੜਾਹੀ ਧਰ ਲਈ ਹੈ ਜੀ ਗੈਸ ਦੇ ਉੱਤੇ। ਗੈਸ ਨੂੰ ਔਨ ਕਰ ਲਓ ਤੇ ਘਿਓ ਪਾ ਲਓ ਤੁਸੀਂ। ਇੱਥੇ ਹੁਣ ਆਪਾਂ ਘਿਓ ਪਾਉਣਾ ਅੱਧੀ ਕੌਲੀ, ਦੋ ਕੌਲੀ ਛੋਲਿਆਂ ਦੀਆਂ ਨੇ, ਵੱਡੀਆਂ ਕੌਲੀਆਂ ਵੱਡੀਆਂ ਕੌਲੀਆਂ, ਤੇ ਇੱਕ ਫੂਲ ਮਖਾਣਿਆਂ ਦੀ ਸੀ ਜਿਹੜੀ ਪੀਸ ਫਾਈਨ ਪਾਊਡਰ ਬਣ ਕੇ ਹਾਫ ਰਹਿ ਗਈ ਆ। ਤੇ ਆਪਾਂ ਇਹਨਾਂ ਦਾ ਇੱਕ ਕੌਲੀ ਦਾ ਹਾਫ ਲੈਣਾ ਵਾ, ਕਿ ਜਿੱਦਾਂ ਚੌਥਾ ਹਿੱਸਾ ਲੈਣਾ, ਜਿੰਨਾ ਛੋਲੇ ਆ ਆਪਣੇ ਤੇ ਉਹਨਾਂ ਦਾ ਚੌਥਾ ਹਿੱਸਾ ਆਪਾਂ ਘਿਓ ਲੈਣਾ ਵਾ। ਘਿਓ ਜ਼ਿਆਦਾ ਨਹੀਂ ਪਾਉਣਾ ਗਾ ਆਪਾਂ ਇਹ 'ਚ। ਉਹਨੂੰ ਮੈਲਟ ਹੋਣ ਦਿਓ। ਘਿਓ ਨੂੰ ਬਸ ਇਕੱਲਾ ਮੈਲਟ ਹੀ ਕਰਨਾ, ਬਹੁਤਾ ਗਰਮ ਨਹੀਂ ਕਰਨਾ। ਤੇ ਆਪਣਾ ਘਿਓ ਮੈਲਟ ਹੋ ਗਿਆ। ਇਹਨੂੰ ਗੈਸ ਨੂੰ ਥੋੜ੍ਹੀ ਸਲੋ ਤੇ ਹੀ ਰੱਖਣਾ ਵਾ।
ਆਪਾਂ ਹਰ ਚੀਜ਼ ਸਲੋ ਤੇ ਭੁੰਨਣੀ ਆ। ਲਓ ਜੀ, ਪਹਿਲਾਂ ਆਪਾਂ ਫੂਲ ਮਖਾਣੇ ਵਾਲਾ ਜਿਹੜਾ ਪਾਊਡਰ ਆ, ਫਾਈਨ ਪਾਊਡਰ ਬਣਾਇਆ ਹੋਇਆ, ਪਹਿਲਾਂ ਆਪਾਂ ਉਹ ਇਹਦੇ 'ਚ ਰੋਸਟ ਕਰ ਲਈਏ ਘਿਓ ਦੇ ਵਿੱਚ। ਇਹਨੂੰ ਇੱਕ ਮਿੰਟ ਲਈ ਰੋਸਟ ਕਰ ਲੈਂਦੇ ਹਾਂ। ਲਓ ਜੀ, ਅਸੀਂ ਫੂਲ ਮਖਾਣੇ ਦਾ ਜਿਹੜਾ ਪਾਊਡਰ ਬਣਿਆ ਸੀ ਤੇ ਉਹਨੂੰ ਅਸੀਂ ਰੋਸਟ ਕਰ ਲਿਆ ਇੱਕ ਮਿੰਟ ਵਾਸਤੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਜਿਹੜੇ ਕਾਲੇ ਛੋਲੇ ਦਾ ਪੇਸਟ ਬਣਾਇਆ ਵਾ ਪਾਊਡਰ, ਉਹ ਪਾ ਦੇਣਾ। ਥੋੜ੍ਹਾ ਥੋੜ੍ਹਾ ਕਰਕੇ ਪਾਓ ਤਾਂ ਕਿ ਕੋਈ ਨਾ ਗੱਠ ਵਗੈਰਾ ਨਾ ਬਣੇ ਆਪਣੇ। ਭੁੱਜੇ ਛੋਲਿਆਂ ਦਾ, ਇਕੱਲੇ ਕਾਲੇ ਛੋਲਿਆਂ ਦਾ ਆਟਾ ਵੀ ਮਿਲਦਾ ਜਿਹੜਾ ਭੁੱਜਿਆਂ ਤੋਂ ਬਿਨਾਂ ਹੁੰਦਾ ਵਾ, ਉਹਦੀਆਂ ਵੀ ਪਿੰਨੀਆਂ ਬਹੁਤ ਸੋਹਣੀਆਂ ਬਣਦੀਆਂ ਨੇ, ਪਰ ਉਹਦਾ ਪ੍ਰੋਸੈਸ ਹੋਰ ਆ ਬਣਾਉਣ ਦਾ। ਜਿਵੇਂ ਤੁਸੀਂ ਸਾਰੇ ਨੂੰ ਇੱਦਾਂ ਹੀ ਇਹਨੂੰ ਦੋ ਤੋਂ ਤਿੰਨ ਮਿੰਟ ਤੱਕ ਭੁੰਨਣਾ ਵਾ। ਛੋਲਿਆਂ ਦਾ ਆਟਾ ਪਾ ਕੇ ਸਮਝ ਲਓ ਇਹ ਦੋ ਜਾਂ ਤਿੰਨ ਮਿੰਟ ਭੁੰਨਣਾ ਵਾ ਤੇ ਸਲੋ ਤੇ ਭੁੰਨਣਾ ਵਾ ਬਿਲਕੁਲ। ਇਹਦੇ ਵਿੱਚ ਆ ਗੱਠਾਂ ਵਗੈਰਾ ਬਿਲਕੁਲ ਨਹੀਂ ਰਹਿਣੀਆਂ ਚਾਹੀਦੀਆਂ। ਇੱਦਾਂ ਇਹਨੂੰ ਕੜਛੀ ਦਾ ਨੀਚੇ ਵਾਲਾ ਪਾਸਾ ਕਰ ਕਰਕੇ ਤੇ ਇਹਦੀ ਸਾਰੀਆਂ ਗੱਠਾਂ ਇੱਦਾਂ ਮਾਰ ਦਿਓ। ਜਦੋਂ ਇਹਦੇ 'ਚ ਥੋੜ੍ਹੀ ਜਿਹੀ ਮਹਿਕ ਆਉਣ ਲੱਗ ਜਾਵੇ, ਜਿਵੇਂ ਖੁਸ਼ਬੂ ਆਉਣ ਲੱਗ ਜਾਵੇ, ਜਿੱਦਾਂ ਆਪਾਂ ਪ੍ਰਸ਼ਾਦ ਬਣਾਉਣੇ ਹੁੰਦੇ ਆ, ਤੇ ਉਨੀ ਦੇਰ ਤੱਕ ਇਹਨੂੰ ਬਸ ਦੋ ਤਿੰਨ ਮਿੰਟਾਂ ਦੇ ਵਿੱਚ ਹੀ ਆਉਣ ਲੱਗ ਜਾਂਦੀ ਆ। ਮੈਂ ਚਾਰ ਪੰਜ ਮਿੰਟਾਂ ਦੇ ਵਿੱਚ ਆਪਣਾ ਆਟਾ ਜਿਹੜਾ ਨਾ ਚੰਗੀ ਤਰ੍ਹਾਂ ਖੁਸ਼ਬੂ ਦੇਣ ਲੱਗ ਗਿਆ ਇਹ। ਤੇ ਉਸ ਤੋਂ ਬਾਅਦ ਅਸੀਂ ਜਿਹੜੇ ਚਾਰੇ ਮਗਜ਼ ਪੀਸ ਕੇ ਲਏ, ਇਹਨਾਂ ਦਾ ਵੀ ਪਾਊਡਰ ਬਣਾਇਆ ਵਾ, ਤੇ ਇਹ ਫਾਈਨ ਪਾਊਡਰ ਇਹਨੂੰ ਇਹਦੇ ਵਿੱਚ ਪਾ ਲੈਂਦੇ, ਇਹਨੂੰ ਵੀ ਇੱਕ ਮਿੰਟ ਲਈ ਸੇਕ ਲਵਾਉਣਾ। ਤੇ ਜਿਹੜੀ ਸ਼ੱਕਰ ਤੇ ਪਾਣੀ, ਸ਼ੱਕਰ ਨੂੰ ਪਾਣੀ ਵਿੱਚ ਭਿਉਂ ਕੇ ਰੱਖਿਆ, ਉਹਨੂੰ ਗੈਸ ਤੇ ਉਬਾਲਣਾ ਵਗੈਰਾ ਨਹੀਂ ਪਹਿਲਾਂ, ਜਿੱਦਾਂ ਆਪਾਂ ਪ੍ਰਸ਼ਾਦ ਵਿੱਚ ਪਾਉਣੇ ਹੁੰਦੇ ਆ ਨਾ ਪਾਣੀ ਨੂੰ, ਬਸ ਇੱਦਾਂ ਹੀ ਉਹਨੂੰ ਪਾਉਣਾ ਵਾ ਵਿੱਚ। ਤੇ ਉਹਦੇ 'ਚ ਪਾਣੀ ਦੀ ਅੱਧੀ ਕੌਲੀ ਆ, ਇੱਕ ਕੌਲੀ ਸ਼ੱਕਰ ਦੀ ਆ, ਇਹਨੂੰ ਵੀ ਭੁੰਨ ਲਿਆ। ਤੇ ਹੁਣ ਆਪਾਂ ਜਿਹੜਾ ਸ਼ੱਕਰ ਤੇ ਪਾਣੀ, ਜਿਹੜਾ ਸ਼ੱਕਰ ਨੂੰ ਪਾਣੀ ਵਿੱਚ ਥੋੜ੍ਹਾ ਜਿਹਾ ਭਿਉਂ ਕੇ ਰੱਖਿਆ ਦਸ ਪੰਦਰਾਂ ਮਿੰਟ ਪਹਿਲਾਂ, ਚਾਹੇ ਅੱਧਾ ਘੰਟਾ ਪਹਿਲਾਂ ਰੱਖ ਦਿਓ। ਤੇ ਇਹਨੂੰ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ। ਪਾਣੀ ਨੂੰ ਥੋੜ੍ਹਾ ਥੋੜ੍ਹਾ ਕਰਕੇ ਮਿਲਾਇਓ ਇਹਨੂੰ, ਸ਼ੱਕਰ ਨੂੰ ਤੇ ਪਾਣੀ ਨੂੰ। ਇੱਕ ਵਾਰੀ ਸ਼ੱਕਰ ਨੂੰ ਇੱਦਾਂ ਹਿਲਾ ਲਓ। ਦੇਖੋ ਜੀ, ਇੱਦਾਂ ਗਾੜ੍ਹਾ ਘੋਲ ਆ ਇਹ, ਥੋੜ੍ਹਾ ਥੋੜ੍ਹਾ ਕਰਕੇ ਪਾਉਣਾ, ਇੱਕਦਮ ਸਾਰਾ ਨਾ ਪਾਇਓ।
ਆਪਾਂ ਇਹਦੇ ਵਿੱਚ ਮਿਕਸ ਕਰਨਾ ਵਾ। ਦੋ ਮਿੰਟ ਲਈ ਤੁਸੀਂ ਗੈਸ ਬੰਦ ਕਰ ਲਓ। ਜਦੋਂ ਵੀ ਕੋਈ ਚੀਨੀ ਜਾਂ ਕੋਈ ਸ਼ੱਕਰ ਜਾਂ ਕੁਝ ਵੀ ਪਾਉਂਦੇ ਆ ਜਾਂ ਗੁੜ ਪਾਉਂਦੇ ਆ, ਤਾਂ ਉਸ ਟਾਈਮ ਇੱਕ ਮਿੰਟ ਲਈ ਤੁਸੀਂ ਗੈਸ ਬੰਦ ਕਰ ਲਿਆ ਕਰੋ, ਤਾਂ ਕਿ ਕਈ ਵਾਰੀ ਕੋਈ ਚੀਜ਼ ਥੱਲੇ ਲੱਗ ਜਾਂਦੀ ਹੈ। ਤਾਂ ਕਿ ਜਦੋਂ ਸਾਰਾ ਮਿਕਸ ਕਰ ਲਿਆ ਤੇ ਉਸ ਤੋਂ ਬਾਅਦ ਫਿਰ ਚਾਹੇ ਗੈਸ ਨੂੰ ਔਨ ਕਰ ਲਓ। ਬਾਕੀ ਆਪਾਂ ਇਹਨੂੰ ਬਹੁਤਾ ਪਕਾਉਣਾ ਨਹੀਂ ਹੈਗਾ। ਤੇ ਉਵੇਂ ਮੈਂ ਆਪਾਂ ਇਹਨੂੰ ਗਾਂਹ ਦੀ ਗਾਂਹ ਪਾਈ ਜਾਣਾ। ਗੈਸ ਸਾਡਾ ਬੰਦ ਆ ਜੀ। ਬਸ ਸਾਰਾ ਘੋਲ ਪਾ ਲਿਆ ਇਹ। ਸਾਰੇ ਚੰਗੀ ਤਰ੍ਹਾਂ ਮਿਕਸ ਕਰ ਲਓ। ਜੇ ਤੁਸੀਂ ਇਦਾਂ ਹੀ ਲੱਡੂ ਵੱਟਣੇ ਆ ਤਾਂ ਇਦਾਂ ਵੀ ਵੱਟ ਸਕਦੇ ਆ। ਇਹਦੇ ਵਿੱਚ ਤੁਸੀਂ ਖੋਏ ਦਾ ਟੈਕਸਚਰ ਵਗੈਰਾ ਨਹੀਂ ਦੇਣਾ ਤਾਂ ਤੇ ਇਦਾਂ ਵੀ ਬਣ ਜਾਂਦੇ ਆ। ਆਹ ਦੇਖੋ ਜੀ, ਕਿੰਨਾ ਸੋਹਣਾ ਇਹਦਾ ਮਟੀਰੀਅਲ ਬਣ ਗਿਆ, ਇਹ ਇਕੱਠਾ ਹੋ ਗਿਆ ਸਾਰਾ। ਹਜੇ ਤਾਂ ਮੈਂ ਤੁਹਾਨੂੰ ਗਰਮ ਆ, ਨਹੀਂ ਤਾਂ ਵੱਟ ਕੇ ਦਿਖਾਉਂਦੀ। ਇਦਾਂ ਵੀ ਤੁਸੀਂ ਇਹਦੇ ਲੱਡੂ ਵੱਟ ਸਕਦੇ ਆ, ਪਰ ਜੇ ਤੁਸੀਂ ਇਹਨੂੰ ਥੋੜਾ ਜਿਹਾ ਖੋਏ ਦਾ ਟੈਕਸਚਰ ਦੇਣਾ ਤਾਂ ਜਿੱਦਾਂ ਅਸੀਂ ਉਹ ਪਹਿਲਾਂ ਮਿਲਕ ਮੇਡ ਬਣਾ ਕੇ ਰੱਖਿਆ ਹੋਇਆ ਵਾ, ਤੇ ਥੋੜਾ ਜਿਹਾ ਚਾਹੇ ਇੱਕ ਕੜਛੀ ਮਤਲਬ ਪਾ ਕੇ ਇਹਨੂੰ ਬਣਾ ਸਕਦੇ ਆ। ਜੀ ਮੈਂ ਉਹ ਥੋੜਾ ਜਿਹਾ ਪਾਉਣਾ ਵਾ, ਤੇ ਇਸ ਕਰਕੇ ਫਿਰ ਮੈਂ ਤੁਹਾਨੂੰ ਬਾਅਦ ਵਿੱਚ ਦਿਖਾਉਣੀ ਆ। ਤੇ ਗੈਸ ਬੰਦ ਹੀ ਰੱਖਣਾ, ਤਾਂ ਕਿ ਮੈਂ ਗੈਸ ਬੰਦ ਹੀ ਰੱਖਿਆ ਹੋਇਆ ਵਾ। ਤੇ ਗਰਮੀਆਂ ਵਾਸਤੇ ਸਪੈਸ਼ਲ ਲੱਡੂ ਆ ਜੀ। ਤਾਂ ਜੀ ਹੁਣ ਅਸੀਂ ਮਿਲਕ ਮੇਡ ਪਾ ਲੈਣੇ ਇਹਦੇ ਵਿੱਚ। ਜਿਹੜਾ ਹੋਮਮੇਡ ਮਿਲਕ ਮੇਡ ਆ ਜੀ ਸਾਡਾ। ਦੇਖ ਲੈਣੇ ਕਿੰਨੀ ਕੁ ਜ਼ਰੂਰਤ ਆ ਲੱਗਦੀ। ਇੱਕ ਤੁਸੀਂ ਇੱਕ ਵਿਪਿੰਗ ਕਰੀਮ ਦਾ ਬਣਾ ਲਓ, ਜਾਂ ਜੇ ਤੁਸੀਂ ਇੰਡੀਆ 'ਚ ਬਣਾਉਣਾ ਤਾਂ ਮਲਾਈ ਤੋਂ ਬਣਾ ਲਓ, ਪਰ ਮਲਾਈ ਤੋਂ ਇੰਨਾ ਕੁ ਧਿਆਨ ਰੱਖਣਾ ਵੀ ਜਿੰਨਾ ਉਹਦਾ ਮਤਲਬ ਕਿ ਘਿਓ ਵੀ ਨਾ ਬਣ ਜਾਵੇ, ਉਹਦਾ ਖੋਆ ਵੀ ਨਾ ਬਣੇ। ਉਦੋਂ ਪਹਿਲਾਂ ਪਹਿਲਾਂ ਬਸ ਉਹਨੂੰ ਉਹਦੇ ਵਿੱਚ ਮਿਸ਼ਰੀ ਜਾਂ ਚੀਨੀ ਪਾ ਦੇਣੀ। ਬਸ ਤੁਸੀਂ ਇਹਨੂੰ ਬਰਫੀ ਵੀ ਬਣਾ ਸਕਦੇ ਆ ਤੇ ਇਹਦੇ ਲੱਡੂ ਵੀ ਬਣਾ ਸਕਦੇ ਆ। ਪੀਸਾਂ ਵਿੱਚ ਕੱਟਿਆ ਵੀ ਜਾਂਦਾ ਇਹ। ਜਿਵੇਂ ਜਿਵੇਂ ਠੰਡਾ ਹੋਣਾ, ਉਵੇਂ ਉਵੇਂ ਇਹਨੇ ਸਖਤ ਹੋਈ ਜਾਣਾ। ਅੱਛਾ, ਇੱਕ ਵਿਪਿੰਗ ਕਰੀਮ ਦੀ ਜਿਹੜਾ ਪੈਕਟ ਹੁੰਦਾ ਵਾ, ਇੱਕ ਲੀਟਰ ਵਾਲਾ ਹੁੰਦਾ ਵਾ, ਉਹਦੀ ਇੱਕ ਵਾਰੀ ਬਣਾ ਕੇ ਰੱਖ ਲਈਦਾ। ਕੰਡੈਂਸ ਮਿਲਕ ਜਦੋਂ ਵੀ ਕਿਸੇ ਚੀਜ਼ ਵਿੱਚ, ਖੀਰ ਵਿੱਚ ਜ਼ਰੂਰਤ ਆ ਜਾਂ ਕਿਸੇ ਪਿੰਨੀ ਵਿੱਚ ਜ਼ਰੂਰਤ ਆ, ਤਾਂ ਤੁਸੀਂ ਚੱਕ ਕੇ ਪਾ ਲਓ। ਮਤਲਬ ਕਿ ਇੱਕ ਮਹੀਨੇ ਵਾਸਤੇ ਉਹ ਨਹੀਂ ਖਰਾਬ ਹੁੰਦਾ। ਆਪਾਂ ਉਹਦੇ ਵਿੱਚ ਕੋਈ ਸਾਹੇ ਇੱਦਾਂ ਦੀ ਚੀਜ਼ ਨਹੀਂ ਪਾਉਂਦੇਗੇ, ਪਰ ਜਦੋਂ ਚੀਨੀ ਪੈ ਜਾਂਦੀ ਹੈ ਨਾ ਉਹਦੇ ਵਿੱਚ, ਚੀਨੀ ਜਾਂ ਮਿਸ਼ਰੀ ਕੁਛ ਵੀ ਪੈ ਜਾਂਦੀ ਆ, ਤੇ ਉਸ ਤੋਂ ਬਾਅਦ ਉਹ ਨਹੀਂ ਖਰਾਬ ਹੁੰਦਾ ਵਾ। ਜੇ ਤੁਸੀਂ ਇਹਨੂੰ ਬਰਫੀਆਂ ਬਣਾਉਣੀਆਂ ਤਾਂ ਇਹਨੂੰ ਟਰੇ ਦੇ ਵਿੱਚ ਗਰੀਸ ਕਰਕੇ ਰੱਖ ਦਿਓ, ਪਰ ਅਸੀਂ ਤਾਂ ਇਹਦੇ ਲੱਡੂ ਹੀ ਵੱਟਣੇ ਆ।
ਤੇ ਇਹ ਠੰਡਾ ਹੋ ਕੇ ਥੋੜਾ ਜਿਹਾ ਹੋਰ ਸਖਤ ਹੋ ਜਾਊਗਾ। ਬਸ ਗੈਸ ਨੂੰ ਚਲਾਉਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ। ਗੈਸ ਇਹ ਤਾਂ ਕੜਾਹੀ ਵੀ ਗਰਮ ਹੁੰਦੀ ਆ, ਭਾਰੇ ਤਲੇ ਦੀ ਆ। ਤੇ ਜਿਹੜੇ ਆਪਣੇ ਬਿਜਲੀ ਵਾਲੇ ਚੁੱਲ੍ਹੇ ਹੁੰਦੇ, ਇਹ ਵੀ ਕੁਝ ਟਾਈਮ ਲਈ ਗਰਮ ਰਹਿੰਦੇ, ਜਿਵੇਂ ਹੀਟਰ ਹੀ ਹੁੰਦੇ ਆ ਕਿਸਮ ਦੇ, ਤੇ ਉਹ ਵੀ ਥੋੜੇ ਟਾਈਮ ਲਈ ਗਰਮ ਰਹਿੰਦੇ ਆ। ਜਿਹੜੇ ਗੈਸ ਵਾਲੇ ਆਪਣੇ ਇੰਡੀਆ ਚੁੱਲ੍ਹੇ ਹੁੰਦੇ ਆ, ਉਹ ਤਾਂ ਜਦੋਂ ਆਪਾਂ ਆਫ ਕਰਤਾ ਤੇ ਬਸ ਆਫ ਹੋ ਗਿਆ, ਉਹਦੇ ਤੇ ਸਿਰਫ ਇਕੱਲੀ ਕੜਾਹੀ ਗਰਮ ਹੁੰਦੀ ਆ ਤੇ ਉਹਦੇ ਵਿੱਚ ਹੀ ਹੁੰਦਾ ਵਾ। ਇਹਦੇ ਵਿੱਚ ਥੋੜਾ ਜਿਹਾ ਗਰਮ ਰਹਿੰਦਾ ਵਾ ਗੈਸ, ਤੇ ਇਸ ਕਰਕੇ ਇਸ ਚੀਜ਼ ਦਾ ਧਿਆਨ ਜ਼ਰੂਰ ਵਰਤਿਓ। ਅਸੀਂ ਹੁਣ ਸਾਰਾ ਮਿਕਸ ਕਰ ਦਿੱਤਾ। ਠੰਡਾ ਹੋਣ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਵੀ ਆਪਣੇ ਲੱਡੂ ਕਿੱਦਾਂ ਦੇ ਬਣੇ। ਬਣਾਈਆਂ ਨੇ, ਉਹਨਾਂ ਦਾ ਮਟੀਰੀਅਲ ਠੰਡਾ ਹੋ ਗਿਆ ਤੇ ਆਪਾਂ ਪਿੰਨੀਆਂ ਵੱਟ ਲਈਆਂ। ਦੇਖੋ ਜੀ, ਕਿੰਨੀਆਂ ਸੋਹਣੀਆਂ ਪਿੰਨੀਆਂ ਬਣੀਆਂ ਨੇ। ਇਹਦੇ ਵਿੱਚ ਆਪਾਂ ਦੋ ਕੌਲੀਆਂ ਭੁੱਜੇ ਹੋਏ ਚਣਿਆਂ ਦੀਆਂ ਪਾਈਆਂ ਨੇ, ਕਾਲੇ ਚਣਿਆਂ ਦੀਆਂ, ਇੱਕ ਫੂਲ ਮਖਾਣਿਆਂ ਦੀ ਪਾਈ ਆ ਤੇ ਅੱਧੀ ਕੌਲੀ ਘਿਓ ਦੀ ਪਾਈ ਆ ਤੇ ਪੌਣੀ ਕੌਲੀ ਆਪਾਂ ਸ਼ੱਕਰ ਦੀ ਪਾਈ। ਸ਼ੱਕਰ ਨੂੰ ਆਪਾਂ ਪਾਣੀ ਵਿੱਚ ਭੇਂ ਕੇ ਲਿਆ ਵਾ। ਜਿਹੜੇ ਪਾਣੀ ਵਿੱਚ ਭੇਂਤਾ ਵਾ, ਉਹਦੇ ਵਿੱਚ ਤਿੰਨ ਚਾਰ ਚਮਚੇ ਹੀ ਪਾਏ ਆ ਸ਼ੱਕਰ ਨੂੰ ਭੇਣ ਵਾਸਤੇ, ਜਾਂ ਅੱਧੀ ਕੌਲੀ ਕਹਿ ਲਓ, ਇਹਨਾਂ ਕੀ ਪਾਇਆ ਵਾ। ਇਹ ਫੂਲ ਮਖਾਣੇ ਵਿੱਚ ਕੈਲਸ਼ੀਅਮ ਹੁੰਦੀ ਆ ਤੇ ਭੁੱਜੇ ਹੋਏ ਛੋਲਿਆਂ ਦੇ ਵਿੱਚ ਪ੍ਰੋਟੀਨ ਹੁੰਦੀ ਆ ਤੇ ਆਪਣੀ ਜਿਹੜੀ ਸ਼ੱਕਰ ਹੁੰਦੀ ਆ ਜਾਂ ਗੁੜ ਜਾਂ ਸ਼ੱਕਰ, ਉਹਨੂੰ ਆਇਰਨ ਭਰਪੂਰ ਹੁੰਦੀ ਆ। ਸ਼ੱਕਰ ਨੂੰ ਇਸੇ ਗਰਮੀਆਂ ਕਰਕੇ ਪਾਣੀ ਵਿੱਚ ਭੇਂ ਕੇ ਲਿਆ ਵਾ। ਹਾਂਜੀ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਿਓ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਪੋਰਟ ਕਰਿਓ। ਧੰਨਵਾਦ।